ਐਸਐਸਪੀ ਗੁਰਦਾਸਪੁਰ ਨਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਨੇ ਪ੍ਰੈਸ ਵਾਰਤਾ ਦੌਰਾਨ ਦੱਸਿਆ ਕਿ ਬੱਬਰੀ ਬਾਈਪਾਸ ਨਾਕੇ ਦੌਰਾਨ ਥਾਣਾ ਸਦਰ ਦੀ ਪੁਲਿਸ ਨੇ ਕਾਰ ਵਿੱਚ ਜਾ ਰਹੇ ਇੱਕ ਵਿਅਕਤੀ ਕੋਲੋਂ ਇੱਕ ਕਿਲੋ ਹੈਰੋਇਨ ਬਰਾਮਦ ਕੀਤੀ। ਪੰਜਾਬ ਸਰਕਾਰ ਅਤੇ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਗੁਰਦਾਸਪੁਰ ਪੁਲਿਸ ਨੇ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬੱਬਰੀ ਬਾਈਪਾਸ ਤਲਾਸ਼ੀ ਦੌਰਾਨ ਇੱਕ ਵਿਅਕਤੀ ਨੂੰ ਇੱਕ ਕਾਰ ਵਿੱਚੋਂ ਇੱਕ ਕਿਲੋ ਹੈਰੋਇਨ ਸਮੇਤ ਕਾਬੂ ਕੀਤਾ, ਜਿਸ ਤੋਂ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਗੁਰਦਾਸਪੁਰ ਪੁਲਿਸ ਨੂੰ ਆਪਣੀ ਜਿਹੜੀ ਅ, ਨਸ਼ੇ ਦੇ ਖਿਲਾਫ ਸਾਡੀ ਅ, ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਉਹ ਇੱਕ ਵੱਡੀ ਕਾਮਯਾਬੀ ਮਿਲੀ ਹੈ। ਅ, ਥਾਣਾ ਸਦਰ ਦਾ ਜਿਹੜਾ ਨਾਕਾ ਹੈ ਬੱਬਰੀ ਬਾਈਪਾਸ, ਉੱਥੇ ਚੈਕਿੰਗ ਦੌਰਾਨ ਅ, ਇੱਕ ਵਾਈਟ ਬਰੀਜ਼ਾ ਕਾਰ, ਜਿਸ ਦਾ ਨੰਬਰ D L eight C A P eight four six nine ਹੈ, ਉਹਦੇ ਵਿੱਚ ਇੱਕ ਕ੍ਰਿਮੀਨਲ ਜਿਹੜਾ ਹੈਗਾ ਮੁਹੰਮਦ ਅ, ਸਦਾਮ ਹੁਸੈਨ, ਉਹਨੂੰ ਅ, ਜੋ ਹੈ ਅਰੈਸਟ ਕੀਤਾ ਗਿਆ ਹੈ। ਉਹਦੇ ਕੋਲੋਂ ਪੁਲਿਸ ਨੂੰ ਇੱਕ ਕਿਲੋ ਹੈਰੋਇਨ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਰਿਕਵਰੀ ਹੈ ਉਹ ਹੋਈ ਹੈ। ਅ, ਇਹ ਵਿਅਕਤੀ ਜੰਮੂ ਦਾ ਰਹਿਣ ਵਾਲਾ ਹੈ, ਥਾਣਾ ਦੁਮਾਨਾ ਦਾ। ਇਹ ਇੱਕ ਫਰਜ਼ੀ ਨੰਬਰ ਪਲੇਟ ਦੀ ਗੱਡੀ ਚਲਾ ਰਿਹਾ ਸੀ ਤੇ ਉਸੀ ਗੱਡੀ ਦੇ ਵਿੱਚ ਇਹ ਹੈਰੋਇਨ ਦੀ ਸਮਗਲਿੰਗ ਕਰਦਾ ਸੀ। ਇਹ ਅੰਮ੍ਰਿਤਸਰ ਤੋਂ ਲੈ ਕੇ ਇਹਨੂੰ ਅੱਗੇ ਜੰਮੂ ਕਸ਼ਮੀਰ ਲੈ ਜਾ ਰਿਹਾ ਸੀ। ਇਹਨੂੰ ਰਸਤੇ ਦੇ ਵਿੱਚ ਪੁਲਿਸ ਦੀ ਮੁਸਤੈਦੀ ਨਾਲ ਇੰਟਰਸੈਪਟ ਕੀਤਾ ਗਿਆ ਤੇ ਇਹਨੂੰ ਅਰੈਸਟ ਕੀਤਾ ਗਿਆ ਹੈ ਤੇ ਇਹਦੇ ਕੋਲੋਂ ਰਿਕਵਰੀ ਵੀ ਹੋਈ ਹੈ ਤੇ ਗੱਡੀ ਜਿਹੜੀ ਹੈ ਉਹ ਫੇਕ ਨੰਬਰ ਪਲੇਟ ਦੀ ਗੱਡੀ ਹੈ, ਉਹ ਵੀ ਪੁਲਿਸ ਨੇ ਰਿਕਵਰ ਕੀਤੀ ਹੈ।
ਸਰ, ਕਿੱਥੋਂ ਹੈਰੋਇਨ ਲੈ ਕੇ ਆ ਰਹੇ ਸੀ ਤੇ ਕਿੱਥੇ ਦੇਣੀ ਇਹਨੂੰ ਪਤਾ ਕੁਛ?
ਅ, ਇਹ ਹੈਰੋਇਨ ਅੰਮ੍ਰਿਤਸਰ ਤੋਂ ਲੈ ਕੇ ਆ ਰਿਹਾ ਸੀ। ਉਹਦੇ ਸਾਨੂੰ ਬੈਕਵਰਡ ਲਿੰਕਸ ਮਿਲੇ ਹੈ ਤੇ ਅੱਗੇ ਇਹਨੇ ਆਪਣੇ ਜਿਹੜੇ ਨੋਨ ਇਹਨਾਂ ਦੀ ਪਾਰਟੀ ਸੀਗੀ, ਜਿਹਨੂੰ ਉਹ ਪਹਿਲਾਂ ਵੀ ਸਮਗਲਿੰਗ ਕਰਦਾ ਰਿਹਾ, ਉਹਨੂੰ ਦੇਣ ਜਾ ਰਿਹਾ ਸੀ। ਉਹਨਾਂ ਦੀ ਲੀਡਸ ਜਿਹੜੀ ਬੈਕਵਰਡ ਤੇ ਫਾਰਵਰਡ ਸਾਨੂੰ ਮਿਲੀ ਹੈ, ਅਸੀਂ ਉਹਦੇ ਤੇ ਵਰਕ ਕਰ ਰਹੇ ਹਾਂ ਔਰ ਜਲਦੀ ਸਾਨੂੰ ਹੋਰ ਵੀ ਇਹਦੇ ਵਿੱਚ ਰਿਕਵਰੀ ਹੋਊਗੀ।
ਇਸ ਤੋਂ ਪਹਿਲਾਂ ਵੀ ਕੋਈ ਪਹਿਲਾਂ ਕੀ ਪਹਿਲਾਂ ਵੀ?
ਅ, ਜੋ ਹਲੇ ਤੱਕ ਦੀ ਪੁੱਛਗਿੱਛ ਦੇ ਵਿੱਚ ਆਇਆ ਹੈ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ, ਕਿ ਇਹ ਪਹਿਲਾਂ ਵੀ ਕਰਦਾ ਰਿਹਾ ਹੈ, ਕਿਉਂਕਿ ਇਸ ਕਰਕੇ ਹੀ ਇਹ ਗੱਡੀ ਦਾ ਅਰੇਂਜਮੈਂਟ ਤੇ ਫੇਕ ਨੰਬਰ ਪਲੇਟਸ ਵਗੈਰਾ ਜੋ ਹੈ ਉਹ ਅਰੇਂਜ ਕੀਤੀ ਹੋਈ ਸੀ ਇਹਨੇ।
ਗੱਡੀ ਚੋਰੀ ਦੀ ਸਰ ਇਹ?
ਹਾਂਜੀ, ਉਹ ਅਭੀ ਹਲੇ ਅਸੀਂ ਕਰ ਰਹੇ ਹਾਂ ਵੈਰੀਫਾਈ। ਨੰਬਰ ਪਲੇਟ ਫੇਕ ਹੈ, ਸੋ ਅ, ਸਾਨੂੰ ਇਹ ਸ਼ੱਕ ਹੈਗਾ ਕਿ ਗੱਡੀ ਚੋਰੀ ਦੀ ਹੈ, ਬਟ ਇਹ ਇਨਵੈਸਟੀਗੇਸ਼ਨ ਦੇ ਦੌਰਾਨ ਕਲੀਅਰ ਹੋ ਜਾਏਗਾ।